ਸੈਸ਼ਨ ਦੇ ਵਿੱਚ ਮੁੱਖ ਮੰਤਰੀ ਸਾਹਿਬ ਕਹਿੰਦੇ ਨਜ਼ਰ ਆਏ ਸੀ ਕਿ ਜੇਕਰ ਸਾਫ਼ ਸੁਥਰੇ ਹੈਗੇ ਨੇ ਤੇ ਫਿਰ ਸੈਸ਼ਨ ਚ ਆ ਕੇ ਜਵਾਬ ਦਿੰਦੇ। ਤੁਹਾਡੇ ਤੇ ਉਹਨਾਂ ਨੇ ਸਿੱਧਾ ਤੰਜ ਕੱਸਿਆ ਸੀ।
ਕਹਿੰਦੇ ਆਏ ਨਹੀਂ ਹੈਗੇ ਜੀ, ਸੈਸ਼ਨ ਨਹੀਂ ਆਏ।
ਸੈਸ਼ਨ ਚ ਆ ਕੇ ਕੀ ਕਰਨਾ ਸੀ ਮੈਂ? ਤੁਸੀਂ ਦੱਸੋ ਕੀ ਕਰਨਾ ਸੀ ਸੈਸ਼ਨ 'ਚ ਜਾ ਕੇ? ਧੀਆਂ ਭੈਣਾਂ ਦੀ ਤਾਂ ਇੱਜ਼ਤ ਹੈ ਨਹੀਂ।
ਸਾਹਮਣੇ ਦੇਖ ਕੇ ਮੈਮ ਪਲੀਜ਼।
ਬੋਲ ਬੋਲਣ ਤਾਂ ਦਿੰਦੇ ਨਹੀਂ ਕਿਸੇ ਨੂੰ। ਨਹੀਂ, ਕੀ ਬੋਲਦੇ? ਬੋਲਣ ਦਿੰਦੇ ਐ? ਖਹਿਰਾ ਸਾਹਿਬ ਨੂੰ ਅ, ਮੇਰੇ ਖਿਆਲ ਦਸ ਸੈਕਿੰਡ ਦਾ ਟਾਈਮ ਦਿੱਤਾ ਸੀ ਬੋਲਣ ਦਾ। ਬਾਜਵਾ ਸਾਹਿਬ ਉੱਠਦੇ, ਉਹਨਾਂ ਦੀ ਬੇਇੱਜ਼ਤੀ ਕਰਦੇ ਆ। ਉੱਥੇ ਕਿਚੜ ਸਿ- ਸਿੱਟਣ ਤੋਂ ਇਲਾਵਾ ਕਿਸੇ ਨੂੰ ਕੋਈ ਕੰਮ ਨਹੀਂ। ਇਸ ਸੂਬੇ 'ਚ ਇੰਨੇ ਮੁੱਦੇ ਨੇ, ਇੰਨੇ ਮੁੱਦੇ ਨੇ, ਉਹਨਾਂ ਤੇ ਗੱਲ ਕਰੋ ਤੁਸੀਂ। ਹਜ਼ਾਰ ਏਕੜ ਕਿਹਾ ਸੀ ਨਾ, ਅੱਜ ਮੁੱਕਰ ਗਏ। ਬਾਕੀ ਜਿੰਨੇ ਇਲਜ਼ਾਮ ਲਾਏ ਐ, ਸਾਰਿਆਂ ਤੋਂ ਮੁੱਕਰਨਗੇ, ਸਾਰਿਆਂ ਤੋਂ ਮੁੱਕਰਨਗੇ।
ਅੱਜ ਵੀ ਸੀਐਮ ਸਾਹਿਬ ਕਹਿ ਰਹੇ ਨੇ ਜੀ
ਯਾਨੀ ਕੁਝ ਵੀ ਇਸ ਡੀਏ ਦੇ ਕੇਸ ਦੇ ਵਿੱਚ ਬਰਾਮਦ ਹੋਏਗਾ?
ਨਹੀਂ, ਆਪ ਕਹਿੰਦੇ ਆ ਕਿ ਡਰੱਗ ਦਾ ਕੇਸ ਹੈ, ਕੇਸ ਪਾਇਆ ਡੀਏ ਦਾ, ਮੁੱਕਰ ਗਏ ਨਾ ਕਿ ਡੀ ਕਿ ਡਰੱਗ ਦਾ ਕੇਸ ਹੈ ਹੀ ਨਹੀਂ। ਫਲੋਰ ਆਫ the house ਤੇ ਹਾਊਸ 'ਚ ਇਹ ਕਹਿ ਰਹੇ ਨੇ ਕਿ ਅਸੀਂ ਡਰੱਗ ਦੇ ਮਾਮਲੇ 'ਚ ਫੜਿਆ ਹੈ ਕੇਸ। ਤੁਹਾਨੂੰ ਆਪ ਪਤਾ ਹੈ ਕਿਸ ਕਿਹੜਾ ਕੇਸ ਪਾਇਆ ਹੈ।
ਬੇਲ ਵਾਸਤੇ ਜਾ ਰਹੇ ਹੋ?
ਹੁਣ ਬੇਲ
ਨਹੀਂ, ਕੇਸ ਕਿਹੜਾ ਪਾਇਆ ਤੁਸੀਂ ਦੱਸੋ, ਕੇਸ ਕਿਹੜਾ ਪਾਇਆ ਇਹਨਾਂ ਨੇ? ਮੁੱਕ ਰਹੇ ਹੈ ਕਿ ਨਹੀਂ ਕਿ ਡਰੱਗ ਨਹੀਂ ਹੈ? ਆਪ ਹੁਣ ਅੱਜ ਮੁੱਕ ਰਹੇ ਨੇ ਕਿ ਹਜ਼ਾਰ ਏਕੜ ਨਹੀਂ ਹੈ। ਹਰ ਚੀਜ਼ ਤੋਂ ਮੁੱਕਰਨਗੇ।
ਲੇਕਿਨ ਮੈਮ, ਜਿਹੜਾ ਉਹ ਪੰਜ ਸੌ ਚਾਲੀ ਕਰੋੜ ਦਾ ਜ਼ਿਕਰ ਕਰਦੇ ਨੇ, ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਮੈਨ ਹੈਂਡਲ ਹੋਇਆ ਸਭ।
ਅੱਜ ਇਹਨਾਂ ਨੇ ਇੰਨੀ ਮੈਨ ਹੈਂਡਲਿੰਗ ਕੀਤੀ ਹੈ ਇਹਨਾਂ ਦੀ, ਵਕੀਲ ਸਾਹਿਬ ਦੀ।
ਅੱਜ ਵਕੀਲ ਸਾਹਿਬ ਸਾਹਿਬ ਸਾਂਪਲਾ ਸਾਹਿਬ ਨੂੰ ਮੈਨ ਹੈਂਡਲ ਕੀਤਾ ਪੰਜਾਬ ਪੁਲਿਸ ਨੇ, ਇੱਕ ਇੰਸਪੈਕਟਰ ਬਾਜਵਾ ਨੇ ਜੋ ਪਟਿਆਲੇ ਤੋਂ ਆਏ ਸੀਗੇ। ਅਸੀਂ ਹੰਸ ਸਾਹਿਬ ਨੂੰ, ਐਸਐਸਪੀ ਨੂੰ ਦੱਸਿਆ, he got into an alternate altercation with the lawyers. ਅੱਜ ਸਾਂਪਲਾ ਸਾਹਿਬ ਨੂੰ ਮੈਨ ਹੈਂਡਲ ਕੀਤਾ ਗਿਆ ਹੈ, ਜਿਨ੍ਹਾਂ ਦਾ ਨਾਮ ਵਕਾਲਤਨਾਮੇ ਤੇ ਲੱਗਿਆ ਹੋਇਆ ਹੈ। ਇਹ ਹਾਲ ਹੈ। We are going to the bar council and we are going to go to the highest authority to complain against such erring officials. Court ਕਚਹਿਰੀ 'ਚ ਵਕੀਲ ਨੂੰ ਪੇਸ਼ ਹੋਣ ਵੇਲੇ ਤੁਸੀਂ ਮੈਨ ਹੈਂਡਲ ਨਹੀਂ ਕਰ ਸਕਦੇ।
ਤੁਹਾਨੂੰ ਮੁਲਾਕਾਤ ਵੀ ਨਹੀਂ ਕਰਨ ਦੇ ਰਹੇ, ਮੁਲਾਕਾਤ ਨਹੀਂ ਕਰਨ ਦੇ ਰਹੇ।
ਪਿਛਲੀ ਵਾਰ ਇਹੋ ਕੁਛ ਰਿਹਾ ਫਿਰ।
ਇੱਕ ਮਿੰਟ, ਮੁਲਾਕਾਤ ਨਹੀਂ ਕਰਨ ਦੇ ਰਹੇ।
ਅੱਜ ਕੋਰਟ ਦੇ ਹੁਕਮਾਂ ਰਾਹੀਂ ਪੰਦਰਾਂ ਦਿਨ
ਕੋਈ ਜੇਲ੍ਹ ਦੇ ਵਿੱਚ ਵੀ ਮੁਲਾਕਾਤ ਹਜੇ ਤੱਕ ਨਹੀਂ ਹੋਈ ਤੁਹਾਡੀ?
ਸੌਰੀ ਜੀ?
ਜੇਲ੍ਹ ਦੇ ਵਿੱਚ ਕੋਈ ਮੁਲਾਕਾਤ ਨਹੀਂ ਕਰਨ।
ਜੇਲ੍ਹ ਜੇਲ੍ਹ ਦੇ ਵਿੱਚ ਉਸ ਦਿਨ ਮੁਲਾਕਾਤ ਹੋਈ ਸੀਗੀ, ਉਹਦੇ ਬਾਅਦ ਉੱਪਰੋਂ ਉੱਪਰੋਂ ਹੁਕਮ ਆਏ ਨੇ ਕਿ ਕਿਸੇ ਦੀ ਮੁਲਾਕਾਤ ਨਹੀਂ ਕਰਨ ਦੇਣੀ।
ਉਹਦੇ ਬਾਅਦ ਹੁਕਮ ਆਏ ਨੇ ਉੱਪਰੋਂ।
ਸੁਖਬੀਰ ਜੀ, ਸੁਖਬੀਰ ਜੀ ਗਏ
ਅੱਜ ਕੋਈ ਗੱਲਬਾਤ?
ਅੱਜ ਅੱਜ ਕੋਰਟ 'ਚ ਹੋਈ ਸੀਗੀ, ਕਿਉਂਕਿ ਮੈਂ ਵੀ ਸੀਗੀ ਕੋਰਟ 'ਚ ਤੇ ਉਹਨਾਂ ਨੂੰ ਆਣਾ ਪਿਆ ਸੀ।
ਕੀ ਕਹਿਣਾ ਹੈ, ਕੀ ਕਹਿਣਾ ਬਿਕਰਮ ਮਜੀਠੀਆ ਦਾ ਇਸ ਮਸਲੇ ਨੂੰ ਲੈ ਕੇ?
ਸੁਖਬੀਰ ਜੀ ਮਨਾ ਕਰ ਦਿੱਤਾ, ਸੁਖਬੀਰ ਜੀ ਨੇ ਮਨਾ ਕਰ ਦਿੱਤਾ। ਸੁਖ- ਸੁਖਬੀਰ ਜੀ ਨੂੰ ਤਾਂ ਬੀਬਾ ਹਰਸਿਮਰਤ ਕੌਰ ਨੂੰ ਮਿਲਣ ਨਹੀਂ ਦੇ ਰਹੇ।
ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਸ ਦਾ ਕੀ ਬਣਨਾ ਹੈ। ਪਹਿਲਾਂ ਵੀ ਲੱਗੇ ਹੋਏ ਸੀ, ਕਿੰਨੇ ਸਾਲ ਹੋ ਗਏ ਇਹਨਾਂ ਨੂੰ।
ਸੁਖਬੀਰ ਜੀ ਨੇ ਜਾਂ ਹਰਸਿਮਰਤ ਕੌਰ ਬਾਦਲ ਨੇ ਸਮਾਂ ਮੰਗਿਆ ਸੀ ਉਹਨਾਂ ਨੂੰ ਕੋਈ?
ਹਾਂਜੀ, ਬਿਲਕੁਲ ਮੰਗਿਆ ਸੀ।
ਚਾਰ ਵਾਰ ਸਮਾਂ ਮੰਗ ਚੁੱਕੇ ਹੈ ਜੀ, ਸਮਾਂ ਡਿਕਲਾਈਨ ਹੋ ਚੁੱਕਿਆ ਹੈ ਜੀ।
ਨਹੀਂ ਦਿੰਦੇ, ਕੋਈ ਨਹੀਂ ਮਿਲਣ ਦਿੰਦਾ।
ਏਡੀਜੀਪੀ ਏਡੀਜੀਪੀ ਪ੍ਰਿਜ਼ਨਸ ਵੱਲੋਂ ਕਹਿੰਦੇ ਸਾਨੂੰ ਹੁਕਮ ਨੇ ਜੀ, ਅਸੀਂ ਨਹੀਂ ਮੁਲਾਕਾਤ ਕਰਨ ਦੇਣੀ ਜੀ। ਕਲੇਰ ਕਲੇਰ ਸਾਹਿਬ ਵਕੀਲ ਸਾਹਿਬ ਮਿਲਣ ਗਏ ਸੀਗੇ,
ਪੂਰੇ ਬੁਲੰਦ ਨੇ ਜੀ, ਸਾਡੇ ਸਾਰਿਆਂ ਦੇ ਹੌਸਲੇ ਬੁਲੰਦ ਨੇ, ਜੋ ਮਰਜ਼ੀ ਕਰਨ।
ਕਲੇਰ ਸਾਹਿਬ ਮਿਲਣ ਗਏ ਸੀਗੇ, ਪੰਜ ਮਿੰਟ ਵਿੱਚ ਫੋਨ ਆ ਗਿਆ ਕਿ ਉੱਪਰੋਂ ਹੁਕਮ ਆ ਰਹੇ ਨੇ ਜੀ, ਤੁਸੀਂ ਨਿਕਲੋ ਇੱਥੋਂ।